ਰੱਖ ਤੰਬੂ ਪਾਏ ਲਾਲੋ, ਸਾਹਿਬ ਕੇ ਗੁਣ ਨਾਨਕ ਗਾਵੇ। ਮਾਸਪੁਰੀ ਵਿੱਚ ਆਖ ਮਸੋਲਾ, ਮਾਸਪੁਰੀ ਵਿੱਚ ਆਖ ਮਸੋਲਾ। ਸੱਚ ਕੀ ਬਾਣੀ ਨਾਨਕ ਆਖੈ, ਸੱਚ ਸੁਣਾਇਸੀ ਸੱਚ ਕੀ।
ਨੂੰ ਉਸਨੇ ਜ਼ਾਲਮ ਵੀ ਆਖਿਆ।
ਅੱਛਾ, ਉਸ ਦੀ ਇਹ ਮਜਾਲ?
ਹਜ਼ੂਰ, ਕਾਜ਼ੀ ਸਾਹਿਬ ਨੇ ਫੈਸਲਾ ਦਿੱਤਾ ਕਿ ਇਸ ਗੁਸਤਾਖ ਸ਼ਖਸ ਨੂੰ ਦੇਗ ਵਿੱਚ ਉਬਾਲ ਦਿੱਤਾ ਜਾਏ।
ਫਿਰ ਕੀ ਹੋਇਆ?
ਫਿਰ ਕੀ ਸੀ ਹਜ਼ੂਰ, ਵੱਡੀ ਸਾਰੀ ਦੇਗ ਲਿਆਂਦੀ ਗਈ। ਉਸ ਵਿੱਚ ਪਾਣੀ ਭਰ ਕੇ ਥੱਲੇ ਅੱਗ ਬਾਲ ਦਿੱਤੀ ਗਈ। ਪਾਣੀ ਉਬਲਣਾ ਸ਼ੁਰੂ ਹੋ ਗਿਆ ਤੇ ਜ਼ੰਜੀਰਾਂ ਨਾਲ ਜਕੜੇ ਹੋਏ ਦਿਆਲੇ ਨੂੰ ਉਸ ਉਬਲਦੀ ਹੋਈ ਦੇਗ ਵਿੱਚ ਸੁੱਟ ਦਿੱਤਾ ਗਿਆ। ਆਲੂਆਂ ਵਾਂਗ ਉਬਾਲ ਦਿੱਤਾ ਹਜ਼ੂਰ, ਆਲੂਆਂ ਵਾਂਗ।
ਓਏ, ਗੁਰੂ ਜੀ ਤੇ ਭਰੋਸਾ ਰੱਖ, ਗੁਰੂ ਜੀ ਜੋ ਕਰਨਗੇ ਠੀਕ ਹੀ ਕਰਨਗੇ। ਉਹ ਦੇਖ, ਫੇਰ ਉਹੀ ਗੱਲ ਕਰ ਰਹੇ ਨੇ ਗੁਰੂ ਜੀ, ਲਲਕਾਰ ਰਹੇ ਨੇ, ਇੱਕ ਸੀਸ ਹੋਰ ਚਾਹੀਦਾ ਹੈ।
ਉਹ ਦੇਖ, ਧਰਮਦਾਸ ਉੱਠਿਆ, ਜੱਟ ਦਿੱਲੀ ਵਾਲਾ।
ਧਰਮਦਾਸ?
ਹਾਂ, ਹਾਂ, ਹੁਣ ਵੀ ਗੁਰੂ ਜੀ ਅੰਦਰ ਲੈ ਗਏ ਨੇ ਤੰਬੂ 'ਚ। ਫੇਰ ਉਹੀ ਆਵਾਜ਼ ਆਈ ਹੈ ਤਲਵਾਰ ਚੱਲਣ ਦੀ। ਪਤਾ ਨਹੀਂ, ਪਤਾ ਨਹੀਂ ਇਸ ਵਿਚਾਰੇ ਦਾ ਕੀ ਬਣੇਗਾ।
ਓਏ, ਭਰੋਸਾ ਰੱਖ, ਗੁਰੂ ਦੀਆਂ ਗੁਰੂ ਹੀ ਜਾਣੇ।
ਉਹ ਦੇਖ, ਉਹ ਦੇਖ, ਫੇਰ ਨਿਕਲੇ ਨੇ ਗੁਰੂ ਜੀ ਤੰਬੂ ਚੋਂ ਬਾਹਰ। ਉਹ ਤਲਵਾਰ ਵਿੱਚੋਂ ਤਾਂ ਲਹੂ ਚੋ ਰਿਹਾ ਹੈ।
ਫੇਰ ਮੰਗ ਰਹੇ ਨੇ ਇੱਕ ਸਿਰ, ਲਲਕਾਰ ਰਹੇ ਨੇ, ਮੈਨੂੰ ਇੱਕ ਸੀਸ ਹੋਰ ਚਾਹੀਦਾ ਹੈ।
ਹੈਂ? ਓਏ, ਹਿੰਮਤ ਰਾਏ ਉੱਠਿਆ।
ਹਿੰਮਤ ਰਾਏ?
ਜਗਨਨਾਥਪੁਰੀ ਵਾਲਾ ਝਿਊਰ, ਇਹ ਵੀ ਗਿਆ ਜਹਾਨੋਂ।
ਓਏ, ਭਰੋਸਾ ਰੱਖ, ਗੁਰੂ ਸਮਰੱਥ ਹੈ, ਮਾਰੇ ਰਾਖੇ ਆਪੇ ਆਪ।
ਓਏ, ਇਹਨੂੰ ਵੀ ਬਾਂਹ ਤੋਂ ਫੜ ਕੇ ਲੈ ਗਏ ਨੇ ਗੁਰੂ ਜੀ ਅੰਦਰ।
ਫੇਰ ਉਹੀ ਆਵਾਜ਼ ਆਈ ਹੈ ਤਲਵਾਰ ਚੱਲਣ ਦੀ। ਓਏ, ਆਪੇ ਹੀ ਮਾਰਨ ਲੱਗ ਪਏ ਨੇ ਗੁਰੂ ਜੀ ਸਿੱਖਾਂ ਨੂੰ। ਸਿੱਖ ਨਹੀਂ ਬਚਦੇ ਹੁਣ।
ਓਏ, ਫੇਰ ਆ ਗਏ ਨੇ ਗੁਰੂ ਜੀ, ਲਹੂ ਲਿਬੜੀ ਤਲਵਾਰ ਲੈ ਕੇ। ਇੱਕ ਸਿਰ ਹੋਰ ਮੰਗਣਗੇ।
ਓਏ ਸੁਣ, ਉਹੀ ਗੱਲ ਕਹਿ ਰਹੇ ਨੇ। ਓਏ, ਉਹੀ ਗੱਲ ਦੁਹਰਾ ਰਹੇ ਨੇ ਗੁਰੂ ਜੀ, ਇੱਕ ਸੀਸ ਹੋਰ ਚਾਹੀਦਾ। ਐਤਕੀਂ ਨਹੀਂ ਉੱਠਦਾ ਕੋਈ।
ਓ ਦੇਖ, ਉਸ ਨੁੱਕਰ ਚੋਂ ਉੱਠਿਆ ਕੋਈ।
ਓਏ, ਇਹ ਤਾਂ ਦਵਾਰਕਾ ਦਾ ਮੋਹਕਮ ਚੰਦ ਹੈ, ਛਿੰਬਾ। ਮੋਹਕਮ ਚੰਦ।
ਸੁਣ ਤਾਂ ਸਹੀ, ਕੀ ਕਹਿ ਰਿਹਾ ਉਹ? ਸੀਸ ਵੱਡੇ ਕਰ ਬੈਸਣ ਦੀਜੈ, ਬਿਨ ਸਿਰ ਸੇਵ ਕਰੀਜੈ। ਕਹਿੰਦਾ, ਇਹ ਸਿਰ ਤਾਂ ਹੈ ਹੀ ਗੁਰੂ ਦਾ।
ਹਾਂ, ਇਹ ਸਿਰ ਤਾਂ ਹੈ ਹੀ ਗੁਰੂ ਦਾ।
ਓ ਲੈ, ਉਹ ਸਾਹਿਬ ਚੰਦ ਨਾਈ ਵੀ ਉੱਠ ਖੜ੍ਹਾ ਹੋਇਆ। ਉਹ ਕਿਵੇਂ ਕਾਹਲੀ ਕਾਹਲੀ ਤੁਰਦਾ ਜਾ ਰਿਹਾ ਗੁਰੂ ਜੀ ਵੱਲ, ਜਿਵੇਂ ਪਿੱਛੇ ਰਹਿ ਗਿਆ ਹੋਵੇ।
ਧੰਨ ਸਿੱਖੀ ਤੇ ਧੰਨ ਗੁਰੂ ਦੇ ਸਿੱਖ।
ਹੈਂ? ਉਹ ਆਹ ਕੀ? ਪੰਜੇ ਦੇ ਪੰਜੇ ਸਿੱਖ ਬਾਹਰ ਆ ਗਏ ਨੇ।
ਹੈਂ? ਇਹ ਤਾਂ ਜਿਉਂਦੇ ਨੇ ਸਾਰੇ।
ਗਾਤਰਿਆਂ ਵਿੱਚ ਤਲਵਾਰਾਂ ਲਮਕ ਰਹੀਆਂ ਨੇ। ਸਾਰਿਆਂ ਨੇ ਇੱਕੋ ਜਿਹੇ ਬਾਣੇ ਪਾਏ ਹੋਏ ਨੇ।
ਢਿੱਲੀਆਂ ਦਸਤਾਰਾਂ ਤੇ ਮੁੜਾਸੇ ਲਾਹ ਦਿੱਤੇ ਨੇ। ਪੂਰੀਆਂ ਦਸਤਾਰਾਂ ਸਜਾਈਆਂ ਹੋਈਆਂ ਨੇ। ਕਿੰਨੇ ਸੋਹਣੇ ਲੱਗ ਰਹੇ ਨੇ, ਪਛਾਣੇ ਹੀ ਨਹੀਂ ਜਾਂਦੇ।
ਹਾਂ, ਪੁਰਾਣੇ ਕੱਪੜੇ ਜੋ ਲਾਹ ਦਿੱਤੇ ਨੇ ਤੇ ਪੁਰਾਣੇ ਵਿਚਾਰ ਵੀ।
ਨਵੇਂ ਚੋਲੇ ਪਾ ਲਏ ਨੇ। ਇਹ ਤਾਂ ਬਿਲਕੁਲ ਬਦਲ ਗਏ ਨੇ। ਸ਼ੇਰ ਲੱਗਦੇ ਨੇ, ਸ਼ੇਰ।
ਉਹ ਚਲੋ ਭਾਈ, ਆਪਾਂ ਵੀ ਅੰਮ੍ਰਿਤ ਛਕ ਕੇ ਗੁਰੂ ਦੇ ਸਿੰਘ ਸਜੀਏ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜੋ ਬਾਗੀ ਹੈ, ਜਿਸ ਦੀ ਹਕੂਮਤ ਨੂੰ ਤਲਾਸ਼ ਹੈ, ਸਭ ਅੰਮ੍ਰਿਤ ਛਕ ਕੇ ਗੁਰੂ ਦੇ ਨਾਲ ਰਲਦੇ ਜਾ ਰਹੇ ਨੇ। ਹਜ਼ੂਰ, ਅਨੰਦਪੁਰ ਤਾਂ ਇਬਾਦਤ ਦੀ ਥਾਂ ਸੀ, ਇਹਨਾਂ ਨੇ ਬਗਾਵਤ ਦਾ ਅੱਡਾ ਬਣਾ ਦਿੱਤਾ ਹੈ।
ਹੈਂ? ਇਬਾਦਤ ਗਾਹ ਨੂੰ ਬਗਾਵਤ ਦਾ ਅੱਡਾ ਬਣਾ ਦਿੱਤਾ ਹੈ?
ਬਿਲਕੁਲ ਹਜ਼ੂਰ, ਉੱਥੇ ਤਾਂ ਕਿਲ੍ਹੇ ਵੀ ਬਣਾ ਲਏ ਨੇ, ਕਿਲ੍ਹੇ।
ਅੱਛਾ।
ਕਿਲ੍ਹਿਆਂ ਤੇ ਕੇਸਰੀ ਨਿਸ਼ਾਨ ਲਹਿਰਾ ਰਹੇ ਨੇ। ਉੱਥੇ ਤਾਂ ਹਜ਼ੂਰ ਨੀਲੀਆਂ ਪੀਲੀਆਂ ਪੱਗਾਂ ਵਾਲਿਆਂ ਦਾ ਹੜ੍ਹ ਆਇਆ ਹੋਇਆ ਹਜ਼ੂਰ, ਹੜ੍ਹ। ਹਥਿਆਰਬੰਦ ਸਿੱਖ ਘੋੜ ਸਵਾਰੀ ਕਰ ਰਹੇ ਨੇ, ਤਲਵਾਰਬਾਜ਼ੀ ਤੇ ਨੇਜ਼ੇਬਾਜ਼ੀ ਦੀ ਕਵਾਇਦ ਕਰ ਰਹੇ ਨੇ। ਅਸਲਾ ਤੇ ਬਾਰੂਦ ਵੀ ਇਕੱਠਾ ਕਰ ਰਹੇ ਨੇ।
ਯਾਨੀ ਕਿ ਹਕੂਮਤ ਦੇ ਖਿਲਾਫ ਬਗਾਵਤ ਦੀ ਤਿਆਰੀ ਹੋ ਰਹੀ ਹੈ।
ਜੀ ਹਜ਼ੂਰ, ਉਹ ਤਾਂ ਨਾਅਰੇ ਮਾਰੇ ਨੇ ਨਾਅਰੇ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਪਹਾੜੀ ਰਾਜਿਆਂ ਨੂੰ ਤਾਂ ਇਹਨਾਂ ਨੇ ਭਾਜੜਾਂ ਪਾ ਦਿੱਤੀਆਂ ਹਜ਼ੂਰ, ਭਾਜੜਾਂ।
ਹੈਂ? ਪਹਾੜੀ ਰਾਜਿਆਂ ਨੂੰ ਵੀ ਭਾਜੜਾਂ ਪਾ ਦਿੱਤੀਆਂ ਇਹਨਾਂ ਨੇ?
ਗੁਰੂ ਕਹਿੰਦਾ ਹੈ, ਮੈਂ ਇਹਨਾਂ ਗਰੀਬ ਸਿੱਖਾਂ ਨੂੰ ਰਾਜ ਦੇਣਾ, ਰਾਜ। इन गरीब सिखन को दूं पातशाही, ਇਹ ਯਾਦ ਕਰੇ ਹਮਰੀ ਗੁਰਿਆਈ।
ਅੱਛਾ, ਐਸੇ ਹਾਲਾਤ ਪੈਦਾ ਹੋ ਗਏ ਨੇ ਕਿ ਸਾਡਾ ਰਾਜ ਖੋਹਣ ਦੇ ਸੁਪਨੇ ਲਏ ਜਾ ਰਹੇ ਨੇ।
ਬਿਲਕੁਲ ਹਜ਼ੂਰ। ਹਜ਼ੂਰ, ਅਜੇ ਤਾਂ ਇਹ ਕੱਚੀ ਬਲਾ ਹੈ, ਕੱਚੀ। ਹੁਣੇ ਦੱਬ ਦਿਓ। ਕੱਲ੍ਹ ਨੂੰ ਐਸਾ ਨਾ ਹੋਵੇ ਕਿ ਦਿੱਲੀ ਆ ਧਮਕੇ।
ਕੱਲ੍ਹ ਤੱਕ ਜਿਹੜੇ ਲੋਕ ਮੇਰੀ ਰਿਆਇਆ ਸਨ, ਮੇਰੀ ਇੱਕ ਘੁਰਕੀ ਨਾਲ ਕੰਬ ਉੱਠਦੇ ਸਨ, ਅੱਜ ਉਹ ਸਿਰਾਂ ਤੇ ਪੱਗਾਂ ਬੰਨ੍ਹ ਕੇ ਸਰਦਾਰ ਕਹਾਉਣ ਲੱਗ ਪਏ ਨੇ। ਹਥਿਆਰ ਰੱਖ ਕੇ ਹਕੂਮਤ ਨੂੰ ਲਲਕਾਰਨ ਲੱਗ ਪਏ ਨੇ। ਭੇਡਾਂ ਆਪਣੇ ਨਾਂ ਨਾਲ ਸਿੰਗ ਲਾ ਕੇ ਸ਼ੇਰ ਤਾਂ ਨਹੀਂ ਬਣ ਸਕਦੀਆਂ ਨਾ। ਛੇਲੇ ਸ਼ੇਰ ਦੀ ਖੱਲ ਪਾ ਕੇ ਬਘਿਆੜ ਤਾਂ ਨਹੀਂ ਬਣ ਸਕਦੇ ਨਾ। ਮੁਗਲੀਆ ਹਕੂਮਤ ਦੀ ਤਾਕਤ ਦਾ ਅੰਦਾਜ਼ਾ ਸ਼ਾਇਦ ਇਹਨਾਂ ਨੂੰ ਅਜੇ ਹੈ ਨਹੀਂ।
ਹਜ਼ੂਰ ਦੀ ਬਹਾਦਰ ਫੌਜ ਤਾਂ ਦੋ ਦਿਨਾਂ 'ਚ ਹੀ ਗੋਬਿੰਦ ਸਿੰਘ ਨੂੰ ਮਸਲ ਕੇ ਰੱਖ ਦੇਗੀ।
ਅਸੀਂ ਜੇ ਕਿਤੇ ਦੱਖਣ ਦੀ ਬਗਾਵਤ ਦਬਾਉਣ 'ਚ ਮਸਰੂਫ ਨਾ ਹੁੰਦੇ, ਤਾਂ ਅਸੀਂ ਖੁਦ ਜਾ ਕੇ ਇਹਨਾਂ ਸਿੰਘਾਂ ਦਾ ਨਾਮੋ ਨਿਸ਼ਾਨ ਮਿਟਾ ਦਿੰਦੇ। ਸ਼ੇਖ, ਸੂਬਾ ਸਰਹੰਦ ਵਜ਼ੀਰ ਖਾਨ ਤੇ ਸ਼ਮਾਲੀ ਹਿੰਦੁਸਤਾਨ ਦੀ ਤਮਾਮ 10 ਲੱਖ ਫੌਜ ਦੇ ਨਾਂ ਹੁਕਮ ਜਾਰੀ ਕਰ ਦਿਓ। ਗੋਬਿੰਦ ਸਿੰਘ ਤੇ ਉਸ ਦੇ ਸਿੱਖਾਂ ਨੂੰ ਘੇਰੇ 'ਚ ਲੈ ਕੇ ਕੁਚਲ ਦਿੱਤਾ ਜਾਏ। ਆਬੇ ਹਯਾ, ਆਬੇ ਹਯਾ, ਅੰਮ੍ਰਿਤ ਪੀ ਕੇ ਬਗਾਵਤ ਕਰਦੇ ਨੇ। ਮੈਂ ਇਹਨਾਂ ਬਾਗੀ ਸਿੱਖਾਂ ਦਾ ਨਾਮੋ ਨਿਸ਼ਾਨ ਮਿਟਾ ਕੇ ਰੱਖ ਦਿਆਂਗਾ।
ਆਏ ਸੀ ਅਨੰਦਪੁਰ ਤੇ ਹਮਲਾ ਕਰਨ। ਉਹ ਸਿੰਘਾਂ ਨਾਲ ਮੱਥਾ ਲਾਉਣਾ ਕੋਈ ਸੌਖੀ ਗੱਲ ਨਹੀਂ।